ਸਤਿ ਸ੍ਰੀ ਅਕਾਲ ਦੋਸਤੋ। ਦਿੱਲੀ ਆਉਂਦੇ ਹੋਏ ਬੱਸ ਦੀ ਬਰਾਬਰ ਵਾਲੀ ਸੀਟ 'ਤੇ ਇੱਕ ਮਾਤਾ ਜੀ ਬੈਠੇ ਸੀ। ਲਗਾਤਾਰ ਉਹਨਾਂ ਦਾ ਫੋਨ ਵੱਜ ਰਿਹਾ ਸੀ ਤੇ ਉਹ ਪੰਜਾਬੀ 'ਚ ਗੱਲਬਾਤ ਕਰ ਰਹੇ ਸੀ। ਦੂਸਰੀ ਤਰਫ ਉਸ ਦਾ ਬੇਟਾ ਸੀ ਜੋ ਦਿੱਲੀ ਰਹਿੰਦਾ ਸੀ। ਮਾਤਾ ਉਸ ਕੋਲ ਜਾ ਰਹੀ ਸੀ। ਜਿਵੇਂ ਜਿਵੇਂ ਦਿੱਲੀ ਨੇੜੇ ਆ ਰਹੀ ਸੀ ਤਾਂ ਉਸ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਗਾਜ਼ੀਆਬਾਦ ਆਉਂਦੇ ਆਉਂਦੇ ਥੋੜ੍ਹਾ ਇਸ ਲਈ ਪਰੇਸ਼ਾਨ ਹੋ ਗਈ ਕਿਉਂਕਿ ਉਸਨੇ ਜਾਣਾ ਕਸ਼ਮੀਰੀ ਗੇਟ ਸੀ ਤੇ ਬੱਸ ਦਾ ਆਖਰੀ ਸਟਾਪੇਜ ਸੀ। ਇਹ ਆਮ ਜਿਹੀ ਗੱਲ ਹੈ ਕਿ ਦਿੱਲੀ ਦੀ ਭੀੜ ਤੋਂ ਹਰ ਕੋਈ ਘਬਰਾਉਂਦਾ, ਖਾਸ ਕਰਕੇ ਬਜ਼ੁਰਗਾਂ ਨੂੰ ਜ਼ਿਆਦਾ ਸਮੱਸਿਆ ਰਹਿੰਦੀ ਹੈ। ਆਖਿਰ ਮੈਂ ਉਹਨਾਂ ਨੂੰ ਪੁੱਛ ਹੀ ਲਿਆ, ਤੁਸੀਂ ਕਿੱਥੇ ਜਾਣਾ? ਤਾਂ ਉਹਨਾਂ ਨੇ ਕਿਹਾ, ਮੈਂ ਕਸ਼ਮੀਰੀ ਗੇਟ ਜਾਣਾ, ਉੱਥੇ ਉਹਨਾਂ ਦਾ ਬੇਟਾ ਉਹਨਾਂ ਨੂੰ ਲੈਣ ਆਵੇਗਾ। ਮੈਂ ਕਿਹਾ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਤੁਹਾਨੂੰ ਆਨੰਦ ਵਿਹਾਰ ਹੀ ਉਤਾਰ ਦੇਵਾਂਗਾ। ਤੁਸੀਂ ਆਪਣੇ ਬੇਟੇ ਨੂੰ ਫੋਨ 'ਤੇ ਕਹਿ ਦਿਓ ਕਿ ਉੱਥੋਂ ਲੈ ਜਾਵੇ। ਖੈਰ, ਉਹਨਾਂ ਨੇ ਆਪਣੇ ਬੇਟੇ ਨੂੰ ਕਹਿ ਦਿੱਤਾ। ਬੇਟੇ ਨੇ ਮਾਤਾ ਨੂੰ ਕਿਹਾ ਕਿ ਲਾਈਵ ਲੋਕੇਸ਼ਨ ਭੇਜ ਦਿਓ, ਤੇ ਮਾਤਾ ਫੋਨ ਕੱਟਣ ਤੋਂ ਬਾਅਦ ਫੋਨ ਨੂੰ ਘੂਰ ਘੂਰ ਕੇ ਵੇਖ ਰਹੀ ਸੀ। ਖੈਰ, ਮੈਂ ਫੋਨ ਲੈ ਕੇ ਲੋਕੇਸ਼ਨ ਬੇਟੇ ਦੇ ਨੰਬਰ 'ਤੇ ਭੇਜ ਦਿੱਤੀ। ਆਨੰਦ ਵਿਹਾਰ ਪਹੁੰਚੇ। ਮੈਂ ਉਹਨਾਂ ਦੇ ਬੈਗ ਵਗੈਰਾ ਲੈ ਕੇ ਉਤਰ ਗਿਆ ਤੇ ਉਹਨਾਂ ਨੂੰ ਫੁੱਟਪਾਥ 'ਤੇ ਲੈ ਕੇ ਖਲੋ ਗਿਆ। ਮਾਤਾ ਨੇ ਸਿਰ 'ਤੇ ਹੱਥ ਰੱਖ ਕੇ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਤੇ ਬੋਲੀ, ਬੇਟਾ ਤੁਸੀਂ ਕਿੱਥੇ ਜਾਣਾ, ਜਾਂਦੇ ਰਹੋ। ਪਹਿਲਾਂ ਮੇਰਾ ਮਨ ਹੋਇਆ ਕਿ ਚਲਾ ਜਾਵਾਂ, ਪਰ ਫਿਰ ਮਨ ਨਹੀਂ ਮੰਨਿਆ ਕਿ ਸਵੇਰੇ ਤੜਕੇ ਦੇ ਚਾਰ ਵਜੇ ਸੀ, ਮਾਤਾ ਵੀ ਬਜ਼ੁਰਗ ਸੀ, ਸਮਾਨ ਵੀ ਜ਼ਿਆਦਾ ਸੀ। ਚਲੋ ਕੋਈ ਗੱਲ ਨਹੀਂ, ਉਹਨਾਂ ਦੇ ਬੇਟੇ ਦੇ ਆਉਣ ਦਾ ਇੰਤਜ਼ਾਰ ਕਰਦਾ ਹਾਂ। ਕਰੀਬ ਵੀਹ ਮਿੰਟ ਬਾਅਦ ਇੱਕ ਸਿੱਖ ਨੌਜਵਾਨ ਗੱਡੀ ਵਿੱਚੋਂ ਉਤਰਿਆ, ਜਿਸ ਨੇ ਆਰਮੀ ਦੀ ਵਰਦੀ ਪਾਈ ਹੋਈ ਸੀ। ਉਤਰਦਿਆਂ ਹੀ ਮੈਨੂੰ ਵੇਖ ਕੇ ਬੋਲਿਆ, ਅਰੇ ਅਮਰ ਭਾਈ, ਕੀ ਹਾਲ ਹੈ? ਇਹ ਕਹਿੰਦੇ ਹੀ ਮੈਨੂੰ ਉਸਨੇ ਗਲੇ ਨਾਲ ਲਗਾ ਲਿਆ ਤੇ ਆਂਟੀ ਬੋਲੇ, ਤੂੰ ਜਾਣਦਾ ਇਸ ਨੂੰ? ਫਿਰ ਬੋਲਿਆ ਕਿ ਕਿਵੇਂ ਯਾਰ, ਭੁੱਲ ਗਿਆ? ਮੈਂ ਉਹ ਕੁਲਦੀਪ ਐਸ ਐਸ ਸਕੂਲ ਵਾਲਾ। ਅੱਛਾ ਅੱਛਾ, ਕੁਲਦੀਪ ਤੇ ਮੈਂ ਦਸਵੀਂ ਤੱਕ ਇਕੱਠੇ ਪੜ੍ਹੇ ਸੀ। ਅੱਜ ਤੇਰ੍ਹਾਂ ਸਾਲ ਬਾਅਦ ਫਿਰ ਮੁਲਾਕਾਤ ਹੋਈ ਸੀ। ਮੈਂ ਪੁੱਛਿਆ, ਇੱਥੇ ਕਿਵੇਂ? ਤਾਂ ਕੁਲਦੀਪ ਨੇ ਦੱਸਿਆ ਕਿ ਉਹ ਇੰਡੀਅਨ ਆਰਮੀ ਵਿੱਚ ਹੈ। ਇਹ ਸੁਣ ਕੇ ਖੁਸ਼ੀ ਹੋਈ। ਜਾਂਦੇ ਜਾਂਦੇ ਮੈਨੂੰ thank you ਕਹਿਣ ਲੱਗਾ ਤਾਂ ਮੈਂ ਕਿਹਾ, ਕੋਈ ਗੱਲ ਨਹੀਂ ਯਾਰ, ਮੇਰੀ ਵੀ ਮਾਂ ਹੈ। ਮੇਰਾ ਮੰਨਣਾ ਕਿ ਰਸਤੇ ਵਿੱਚ ਜਾਂਦੇ ਹੋਏ ਤੁਸੀਂ ਹੋਰ ਕਿਸੇ ਦੀ ਮਦਦ ਕਰੋ ਜਾਂ ਨਾ ਕਰੋ, ਪਰ ਬਜ਼ੁਰਗਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਤੇਜ਼ੀ ਨਾਲ ਇਸ ਬਦਲਦੇ ਦੌਰ ਵਿੱਚ ਉਹ ਇੰਨੇ ਸਕਸ਼ਮ ਨਹੀਂ ਹੁੰਦੇ ਕਿ ਉਹ ਤੇਜ਼ੀ ਨਾਲ ਬਦਲਾਵ ਨੂੰ ਅਡੋਪਟ ਕਰ ਸਕਣ। ਇੱਕ ਆਸ ਵੀ ਹੁੰਦੀ ਹੈ ਕਿ ਸ਼ਾਇਦ ਮੇਰੇ ਬਾ ਮਾਂ ਬਾਪ ਨੂੰ ਵੀ ਕਦੇ ਜ਼ਰੂਰਤ ਪਈ ਤਾਂ ਮੈਂ ਨਾ ਸਹੀ, ਕੋਈ ਹੋਰ ਮਦਦ ਜ਼ਰੂਰ ਕਰੇਗਾ, ਕਿਉਂਕਿ ਕਹਿੰਦੇ ਨੇ ਕਿ ਕਰਮ ਹਮੇਸ਼ਾ ਮੁੜ ਕੇ ਜ਼ਰੂਰ ਆਉਂਦਾ। ਨੇਕ ਨੀਅਤ ਨਾਲ ਚੱਲਦੇ ਰਹੋ, ਚਲਾਕੀ, ਚਾਲਬਾਜ਼ੀ, ਬਿਨਾਂ ਲਾਲਚ ਕਿਸੇ ਦੀ ਮਦਦ ਕਰੋ ਤਾਂ ਤੁਹਾਨੂੰ ਜੋ ਮਿਲੇਗਾ ਨਾ, ਉਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਧੰਨਵਾਦ ਦੋਸਤੋ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।